ਮੋਸਟ ਵਾਇਰਲ ਫੈਂਡੀ ਸਿਲਕ ਦੇ ਸੂਟ ਲੈਤੇ ਭੈਣਾਂ ਵਾਸਤੇ, 500-700 ਮਾਰਕੀਟ ਰੇਟ ਵਿਕਣ ਵਾਲੇ ਆਪਾਂ ਦੇਣੇ ਸਿਰਫ 100 ਰੁਪਏ। ਰੇਟਾਂ ਦੇ ਪੜਾਕੇ ਪਾ ਦੇ ਜੀ, ਵੱਡੇ ਤੋਂ ਵੱਡੇ ਹੋਲਸੇਲਰ ਨੂੰ ਚੈਲੰਜ ਆ, ਪੂਰੇ ਪੰਜਾਬ ਦੇ ਰੇਟਾਂ ਦੀ ਗਾਰੰਟੀ ਆ। ਇਹ ਕੰਬੋ ਆਫਰ ਦੇਣਾ ਜੀ ਆਪਾਂ। ਪਹਿਲਾਂ ਤਾਂ ਰੰਗ ਚੈੱਕ ਕਰ ਲਈ ਫੈਂਡੀ ਸਿਲਕ ਦੇ, ਜਿਹੜਾ ਵਧੀਆ ਲੱਗਦਾ ਸਕਰੀਨਸ਼ਾਟ ਕਰ ਲਓ। ਮੋਸਟ ਟ੍ਰੈਂਡਿੰਗ, ਸਭ ਤੋਂ ਵੱਧ ਵਾਇਰਲ ਚੱਲਣ ਵਾਲੇ ਫੈਂਡੀ ਸਿਲਕ ਦੇ। ਹੁਣ ਭੈਣਾਂ ਨੂੰ ਕੱਟ ਪੀਸਾਂ 'ਚ ਮੱਥਾ ਮਾਰਨ ਦੀ ਲੋੜ ਨਹੀਂ, 5 ਮੀਟਰ ਦਾ ਸੂਟ ਆਪਾਂ ਦੇਣਾ ਸਿਰਫ 100 ਰੁਪਏ ਦਾ। ਇਹ ਕੰਬੋ ਆਫਰ ਆ, ਕੱਲਾ ਫੈਂਡੀ ਦਾ ਸੂਟ ਨਹੀਂ ਮਿਲਣਾ, ਨਾਲ ਆਪਾਂ ਦੇਣਾ ਹੈਗੇ ਬਚਿੱਤਰਾ ਸ਼ਿਮਰ ਦਾ ਸੂਟ। ਬਾਜ਼ਾਰ 'ਚ ਵਿਕਣ ਵਾਲਾ 700 ਰੁਪਏ, ਆਪਾਂ ਦੇਣਾ ਸਿਰਫ 450 ਰੁਪਏ। ਇਹ ਦੋਨੇ ਸੂਟ ਮਿਲਣਗੇ ਭੈਣਾਂ ਨੂੰ, 450 ਬਚਿੱਤਰਾ ਸ਼ਿਮਰ, 100 ਰੁਪਏ ਦਾ ਫੈਂਡੀ, 550 ਰੁਪਏ ਦੋਨਾਂ ਸੂਟਾਂ ਦਾ ਹੀ ਮਿਲੂਗਾ, ਇੱਕ ਸੂਟ ਨਹੀਂ ਮਿਲਣਾ ਭੈਣਾਂ ਨੂੰ, ਕੰਬੋ ਆਫਰ 'ਚ ਮਿਲਣਗੇ ਇਹ। ਬੇਨਤੀ ਇੱਕ ਆ, ਸ਼ਰਤ ਇੱਕ ਆ, ਮਿਲਣਾ ਉਹਨਾਂ ਭੈਣਾਂ ਨੂੰ ਜਿਹੜੀਆਂ ਭੈਣਾਂ ਵੀਡੀਓ ਕਰਕੇ ਆਉਣੀਆਂ ਸਾਡੀ, ਸ਼ੇਅਰ ਘੱਟੋ ਘੱਟ ਪੰਜ ਜਣਿਆਂ ਨੂੰ। ਅਸੀਂ ਚੈੱਕ ਕਰਨੀ ਦੁਕਾਨ ਤੇ, ਪੇਜ ਸਾਡਾ ਹੋਵੇ ਫੋਲੋ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਸਾਰੇ ਰਿਸ਼ਤੇਦਾਰਾਂ ਦਾ ਫਾਇਦਾ ਕਰ ਦਿਓ, ਸਾਰੇ ਆਪਦੇ ਦੋਸਤਾਂ ਦਾ ਫਾਇਦਾ ਕਰ ਦਿਓ, ਸਾਰੇ ਆਪਦੇ ਗੁਆਂਢੀਆਂ ਦਾ ਫਾਇਦਾ ਕਰ ਦਿਓ, ਸਾਰੇ ਰਿਸ਼ਤੇਦਾਰਾਂ ਨੂੰ ਵੀਡੀਓ ਭੇਜ ਦਿਓ ਜੀ। ਫਾਇਦਿਆਂ ਦੀ ਇੱਕੋ ਇੱਕ ਦੁਕਾਨ Shallu Cloth House Barnala, ਜਿੱਥੇ ਹੋਣੇ ਭੈਣਾਂ ਦੇ ਵੱਡੇ ਫਾਇਦੇ। ਵਿਆਹ ਸ਼ਾਦੀਆਂ ਨੂੰ ਖੁੱਲ੍ਹਾ ਸੱਦਾ ਹੈ, ਪੂਰੇ ਫਾਇਦੇ ਕਰਾਂਗੇ, ਫੁੱਲ ਪੜਤੇ ਲਾਵਾਂਗੇ। ਬਚਿੱਤਰਾ ਸ਼ਿਮਰ ਚ ਵੀ ਡਿਜ਼ਾਈਨਿੰਗ ਬਹੁਤ ਆ ਆਪਣੇ ਕੋਲ, ਡਿਜ਼ਾਈਨਿੰਗ ਚੈੱਕ ਕਰ ਲਓ। ਜਿਹੜਾ ਵਧੀਆ ਲੱਗਦਾ ਸਕਰੀਨਸ਼ਾਟ ਕਰ ਲਓ, ਚਾਹੇ ਤਾਂ ਆਨਲਾਈਨ ਮੰਗਾ ਲਿਓ, ਚਾਹੇ ਆ ਕੇ ਲੈ ਜਿਓ ਦੁਕਾਨ ਤੇ। ਰੇਟਾਂ ਦੀ ਫੁੱਲ ਬਟਾ ਫੁੱਲ ਗਾਰੰਟੀ ਆ। ਮਾਰਕੀਟ ਫੈਂਡੀ ਸਿਲਕ ਦਾ ਭੈਣਾਂ ਨੂੰ ਪਤਾ ਹੀ ਆ, 500-700 ਤੋਂ ਘੱਟ ਨਹੀਂ ਮਿਲਦਾ ਸੂਟ। ਆਪਾਂ ਦੇਣਾ ਸਿਰਫ 100 ਰੁਪਏ ਦਾ, ਪੜਾਕਾ ਪਾ ਦੇ, 100 ਰੁਪਏ 'ਚ ਮੇਲਾ ਲਾਤਾ ਹੈਗਾ। 5 ਮੀਟਰ ਦਾ ਆਲ ਓਵਰ ਸੂਟ ਦਵਾਂਗੇ ਫੈਂਡੀ ਸਿਲਕ ਦਾ 100 ਰੁਪਏ ਦਾ, ਨਾਲ ਲੈਣਾ ਪਊਗਾ ਜੀ 450 ਰੁਪਏ ਦਾ ਬਚਿੱਤਰਾ ਸ਼ਿਮਰ ਦਾ ਸੂਟ। ਇਹ ਕੰਬੋ ਆਫਰ ਨੇ, ਇੱਕ ਸੂਟ ਨਹੀਂ ਮਿਲਣਾ, ਇਹ ਬੇਨਤੀ ਹੈ ਭੈਣਾਂ ਨੂੰ, ਦੋਨੇ ਮਿਲਣਗੇ 550 ਰੁਪਏ ਦੇ ਦੋਨੇ ਸੂਟ। ਲਿਮਟਿਡ ਸਟਾਕ ਆ, ਫਟਾਫਟ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪੂਰੇ ਪੰਜਾਬ 'ਚ ਫੈਲਾ ਦਿਓ ਵੀਡੀਓ ਅੱਗ ਵਾਂਗੂ। ਫਾਇਦਿਆਂ ਦੀ ਇੱਕੋ ਇੱਕ ਦੁਕਾਨ Shallu Cloth House Barnala. ਵਿਆਹ ਸ਼ਾਦੀਆਂ ਨੂੰ ਖੁੱਲ੍ਹਾ ਸੱਦਾ, ਫੁੱਲ ਫਾਇਦੇ ਕਰਾਂਗੇ, ਪੂਰੇ ਪੜਤੇ ਲਾਵਾਂਗੇ, ਫੁੱਲ ਸਟਾਕ ਹਾਜ਼ਰ ਆਪਣਾ। ਵੱਡੇ ਤੋਂ ਵੱਡੇ ਹੋਲਸੇਲਰ ਨੂੰ ਚੈਲੰਜ ਕਰਾਂਗੇ, ਵੱਡੇ ਤੋਂ ਵੱਡੇ ਦੁਕਾਨਦਾਰ ਨੂੰ ਚੈਲੰਜ ਹੈਗਾ। ਜਿਹੜੇ ਰੇਟ ਮਾਲ ਨਹੀਂ ਆਉਂਦਾ ਦੁਕਾਨਦਾਰ ਨੂੰ, ਉਸ ਰੇਟ ਆਪਾਂ ਵੇਚ ਦੇਣਾ।